ਸੋਨੇ ਤੇ ਚਾਂਦੀ ਦੇ ਵਿੱਚ 3000 ਰੁਪਏ ਦੀ ਗਿਰਾਵਟ ਆਈ ਹੈ। ਜੀ ਹਾਂ, ਅੱਜ ਵੀ ਸੋਨੇ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈਗੀ ਹੈ। ਤਿਉਹਾਰ ਤੋਂ ਬਾਅਦ ਲਗਾਤਾਰ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਨਜ਼ਰ ਆ ਰਹੀ ਹੈ। ਬੇਸ਼ੱਕ ਉਹ ਗਿਰਾਵਟ 1000 ਰੁਪਏ ਦੀ ਹੋਵੇ ਜਾਂ ਫਿਰ 5000 ਰੁਪਏ ਦੀ ਹੋਵੇ, ਤਾਂ ਲਗਭਗ ਜਿੱਥੇ ਸੋਨਾ ਦੀਵਾਲੀ ਤੇ ਧਨਤੇਰਸ ਦੇ ਉੱਤੇ 1,34,000 ਰੁਪਏ ਪ੍ਰਤੀ ਤੋਲਾ ਸੀਗਾ, ਤੇ ਅੱਜ ਉਹ ਰਕਮ ਜਿਹੜੀ ਕਿ ਉਹ ਕੀਮਤ ਘਟਦੀ ਹੋਈ ਨਜ਼ਰ ਆ ਰਹੀ ਹੈ। ਸੋਨੇ ਦੇ ਵਿੱਚ ਘੱਟੋ ਘੱਟ 12,000 ਰੁਪਏ ਦੀ ਗਿਰਾਵਟ ਨਜ਼ਰ ਆਈ ਹੈ। ਤਾਂ ਜੋ ਕਿ ਸੋਨੇ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਰੋਜ਼ਾਨਾ ਦੇਖਦੇ ਹੋ ਜੋ ਕਿ ਸੋਨੇ ਤੇ ਚਾਂਦੀ ਦੇ ਵਿੱਚ ਉਤਰਾਅ ਚੜ੍ਹਾਅ ਨਜ਼ਰ ਆਉਂਦੇ ਨੇ। ਤਾਂ ਜਿਹੜੇ ਲੋਕ ਸੋਨਾ ਖਰੀਦਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਬੇਹੱਦ ਖਾਸ ਖਬਰ ਹੈ। ਇਹ ਮੌਕਾ ਉਹਨਾਂ ਲੋਕਾਂ ਦੇ ਲਈ ਬੇਹੱਦ ਜੋ ਕਿ ਵਧੀਆ ਮੌਕਾ ਜਿਹੜਾ ਕਿ ਕਹਿ ਸਕਦੇ ਹਾਂ। ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਇਹਨਾਂ ਸੀਜ਼ਨ ਦੇ ਦੌਰਾਨ ਲੋਕਾਂ ਦੇ ਲਈ ਰਾਹਤ ਭਰੀ ਖਬਰ ਜਿਹੜੀ ਕਿ ਆ ਰਹੀ ਹੈ ਕਿ ਸੋਨਾ ਲਗਾਤਾਰ ਸਸਤਾ ਹੋ ਰਿਹਾ ਹੈ। ਤਾਂ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਜਾਰੀ ਹੈ। MCX ਦੇ ਉੱਤੇ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਬੀਤੇ ਦਿਨ ਹੀ ਭਾਰੀ ਗਿਰਾਵਟ ਦੇਖੀ ਗਈ ਹੈ। ਸੋਨਾ ਜੋ ਕਿ 3000 ਤੋਂ ਵੱਧ ਡਿੱਗ ਗਿਆ, ਜਦੋਂ ਕਿ ਚਾਂਦੀ ਵੀ 3000 ਡਿੱਗ ਗਈ ਹੈ। ਇਹ ਗਿਰਾਵਟ ਵਿਸ਼ਵ ਬਾਜ਼ਾਰਾਂ ਦੇ ਵਿੱਚ ਕਮਜ਼ੋਰੀ ਦੇ ਕਾਰਨ ਹੋਈ ਹੈ। ਅਮਰੀਕਾ ਅਤੇ ਚੀਨ ਦੇ ਵਿਚਕਾਰ ਵਪਾਰਕ ਤਣਾਅ ਦੇ ਵਿੱਚ ਕਮੀ ਅਤੇ ਮਜ਼ਬੂਤ ਅਮਰੀਕੀ ਡਾਲਰ ਨੇ ਵੀ ਇਹਨਾਂ ਧਾਤਾਂ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਦਾ ਕਾਰਨ ਬਣਿਆ। ਮੰਗਲਵਾਰ ਨੂੰ ਜੇਕਰ ਗੱਲ ਕੀਤੀ ਜਾਵੇ ਤਾਂ ਮਲਟੀ ਕਮੋਡਿਟੀ ਐਕਸਚੇਂਜ ਯਾਨੀ ਕਿ MCX ਦੇ ਉੱਤੇ ਸੋਨਾ 7% ਘਟ ਕੇ 1,20,106 ਪ੍ਰਤੀ 10 ਗ੍ਰਾਮ ਦੇ ਉੱਤੇ ਖੁੱਲਿਆ। ਚਾਂਦੀ ਵੀ ਜੋ ਕਿ 70% ਡਿੱਗ ਕੇ 1,42,366 ਪ੍ਰਤੀ ਕਿਲੋਗ੍ਰਾਮ ਦੇ ਉੱਤੇ ਆ ਗਈ ਹੈ। ਬਾਜ਼ਾਰ ਬੰਦ ਹੋਣ ਦੇ ਉੱਤੇ ਸੋਨਾ ਜੋ ਕਿ 1,18,461 ਪ੍ਰਤੀ 10 ਗ੍ਰਾਮ ਦੇ ਉੱਤੇ ਕਾਰੋਬਾਰ ਕਰ ਰਿਹਾ ਸੀਗਾ, ਜੋ ਕਿ 2.6% ਘੱਟ ਸੀਗਾ, ਜਦੋਂ ਕਿ ਚਾਂਦੀ 1.36% ਡਿੱਗ ਕੇ 1,41,424 ਪ੍ਰਤੀ ਕਿਲੋਗ੍ਰਾਮ ਦੇ ਉੱਤੇ ਆ ਗਈ ਹੈ। ਤਾਂ ਅੱਜ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਮਾਮੂਲੀ ਵਾਧਾ ਦੇਖਣ ਨੂੰ ਮਿਲ ਰਿਹਾ ਹੈ। MCX ਦੇ ਉੱਤੇ ਉਸ ਦੇ ਅਨੁਸਾਰ ਸੋਨੇ ਦਾ ਰਿਕਾਰਡ ਹਾਈ ਲੈਵਲ ਜੋ ਕਿ 1.32 ਯਾਨੀ ਕਿ 1,32,000 ਤੋਂ ਵੱਧ ਸੀਗਾ ਤੇ ਹੁਣ 1,18,000 ਤੱਕ ਡਿੱਗ ਗਿਆ। ਨਤੀਜੇ ਦੇ ਵਜੋਂ ਸੋਨੇ ਦੀਆਂ ਕੀਮਤਾਂ ਆਪਣੇ ਰਿਕਾਰਡ ਉੱਚੇ ਪੱਧਰ ਤੋਂ 13,000 ਤੋਂ ਵੱਧ ਡਿੱਗ ਗਿਆ। ਚਾਂਦੀ ਆਪਣੇ ਰਿਕਾਰਡ ਪੱਧਰ ਦੇ ਉੱਤੇ 1,70,000 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਉੱਤੇ ਸੀਗੀ ਤੇ ਹੁਣ 1,41,000 ਪ੍ਰਤੀ ਕਿਲੋਗ੍ਰਾਮ ਦੇ ਉੱਤੇ ਹੋ ਗਈ ਹੈ। ਨਤੀਜੇ ਦੇ ਵਜੋਂ ਚਾਂਦੀ ਦੀਆਂ ਕੀਮਤਾਂ ਆਪਣੇ ਰਿਕਾਰਡ ਉੱਚ ਪੱਧਰ ਤੋਂ ਘੱਟੋ ਘੱਟ 29,000 ਤੱਕ ਡਿੱਗ ਗਈਆਂ ਨੇ। ਜੇਕਰ ਤੁਸੀਂ ਸੋਨਾ ਖਰੀਦਣਾ ਚਾਹੁੰਦੇ ਹੋ ਤਾਂ ਇਹ ਮੌਕਾ ਤੁਹਾਡੇ ਲਈ ਬੇਹੱਦ ਖਾਸ ਹੈਗਾ ਹੈ।
ਉੱਥੇ ਤੁਹਾਨੂੰ ਦੱਸ ਦਈਏ ਕਿ ਕੇਂਦਰੀ ਬੈਂਕਾਂ ਦੀ ਵੀ ਇਸ ਦੇ ਉੱਤੇ ਨਜ਼ਰ ਹੈ। ਜੀ ਹਾਂ, ਨਿਵੇਸ਼ਕ ਕੇਂਦਰੀ ਬੈਂਕਾਂ ਤੋਂ ਦਰਾਂ ਦੇ ਵਿੱਚ ਕਟੌਤੀ ਦੇ ਉੱਤੇ ਨਜ਼ਰ ਰੱਖ ਰਹੇ ਨੇ। ਦੱਸ ਦਈਏ ਕਿ ਹਾਲ ਹੀ ਦੇ ਨਰਮ ਮਹਿੰਗਾਈ ਅੰਕੜਿਆਂ ਤੋਂ ਬਾਅਦ ਯੂਐਸ ਫੈਡਰਲ ਰਿਜ਼ਰਵ ਦੇ ਦੁਆਰਾ ਵਿਆਜ ਦਰਾਂ ਦੇ ਵਿੱਚ 25 ਬੇਸਿਸ ਪੁਆਇੰਟ ਕਟੌਤੀ ਦਾ ਐਲਾਨ ਕਰਨ ਦੀ ਉਮੀਦ ਹੈ, ਜਦੋਂ ਕਿ ਯੂਰਪੀਅਨ ਸੈਂਟਰਲ ਬੈਂਕ ਅਤੇ ਬੈਂਕ ਆਫ ਜਾਪਾਨ ਦੇ ਦੁਆਰਾ ਆਪਣੀਆਂ ਮੌਜੂਦਾ ਨੀਤੀਆਂ ਨੂੰ ਬਰਕਰਾਰ ਰੱਖਣ ਦੀ ਸੰਭਾਵਨਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਸੋਨਾ ਅਤੇ ਚਾਂਦੀ ਦੀਆਂ ਕੀਮਤਾਂ ਹੋਰ ਡਿੱਗ ਸਕਦੀਆਂ ਨੇ। ਤਾਂ ਜੇਕਰ ਤੁਸੀਂ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਹੋ ਤਾਂ ਇਹ ਮੌਕਾ ਤੁਹਾਡੇ ਲਈ ਬੇਹੱਦ ਖਾਸ ਹੈ। ਬਾਜ਼ਾਰਾਂ ਦੇ ਵਿੱਚ ਇਸ ਸਮੇਂ ਰੌਣਕਾਂ ਲੱਗੀਆਂ ਹੋਈਆਂ ਨੇ। ਸੋਨਾ ਖਰੀਦਣ ਦੇ ਲਈ ਗ੍ਰਾਹਕਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਭੀੜ ਲੱਗੀ ਹੋਈ ਹੈ, ਕਿਉਂਕਿ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਦੌਰਾਨ ਵਿਆਹਾਂ ਦੇ ਵਿੱਚ ਸੋਨਾ ਖਰੀਦਣਾ ਸ਼ੁਭ ਮੰਨਿਆ ਜਾਂਦਾ ਹੈਗਾ ਤੇ ਜ਼ਰੂਰੀ ਵੀ ਹੁੰਦਾ ਹੈ, ਖਾਸ ਕਰਕੇ ਭਾਰਤ ਦੇ ਵਿੱਚ। ਤਾਂ ਜਿਵੇਂ ਲਗਾਤਾਰ ਸੋਨਾ ਵੱਧ ਰਿਹਾ ਸੀਗਾ, ਸੋਨੇ ਦੀ ਕੀਮਤ ਵੱਧ ਰਹੀ ਸੀਗੀ ਤਿਉਹਾਰ ਦੇ ਸਮੇਂ, ਉਸ ਵੇਲੇ ਲੋਕਾਂ ਨੂੰ ਡਰ ਸੀਗਾ ਕਿ ਕਿਤੇ ਸੋਨਾ ਹੋਰ ਮਹਿੰਗਾ ਨਾ ਹੋ ਜਾਵੇ। ਪਰ ਹੁਣ ਸਵਾਲ ਇਹ ਵੀ ਹੈਗਾ ਕਿ ਕਿਤੇ ਸੋਨਾ 1 ਲੱਖ ਤੋਂ ਘੱਟ ਦੁਬਾਰਾ ਤਾਂ ਨਹੀਂ ਆ ਜਾਵੇਗਾ, ਕਿਉਂਕਿ ਇਹ ਉਮੀਦ ਜ਼ਰੂਰ ਹੈਗੀ ਹੈ ਲੋਕਾਂ ਨੂੰ ਕਿ ਜਿਸ ਤਰੀਕੇ ਦੇ ਨਾਲ ਸੋਨੇ ਦੀ ਕੀਮਤ ਲਗਾਤਾਰ ਘਟ ਰਹੀ ਹੈ, ਪਰ ਜਿਹੜੇ ਕਿ ਮਾਹਿਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਸੋਨਾ 1 ਲੱਖ ਤੋਂ ਥੱਲੇ ਆਉਣਾ ਅਸੰਭਵ ਹੈਗਾ। ਪਰ ਇਹ ਜਿਵੇਂ ਜਿਸ ਤਰੀਕੇ ਦੇ ਨਾਲ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਆ ਰਹੀ ਹੈ, ਇਹ ਅਸਥਾਈ ਹੈ, ਕਦੋਂ ਵੀ ਰੇਟ ਵੱਧ ਸਕਦਾ ਹੈਗਾ। ਇਹ ਸਥਿਤ ਨਹੀਂ ਹੈਗਾ ਕਿ ਸੋਨੇ ਦੀ ਕੀਮਤ ਇਹੀ ਰਹੇਗੀ, ਪਰ ਇਹ ਵੱਧ ਵੀ ਸਕਦੀ ਹੈ। ਪਰ ਜਿਸ ਤਰੀਕੇ ਦੇ ਨਾਲ ਅੱਜ ਵੀ ਜਿਹੜੀ ਕਿ ਸੋਨੇ ਦੀ ਕੀਮਤ ਦੇ ਵਿੱਚ ਹਲਕਾ ਵਾਧਾ ਹੋਇਆ, ਪਰ ਬੀਤੇ ਦੁਪਹਿਰ ਨੂੰ ਯਾਨੀ ਕਿ ਮੰਗਲਵਾਰ ਨੂੰ ਸੋਨੇ ਦੀ ਕੀਮਤ ਦੇ ਵਿੱਚ 3000 ਦੀ ਕਟੌਤੀ ਕੀਤੀ ਗਈ ਹੈ। ਅੱਜ ਬਾਜ਼ਾਰ ਦੇ ਵਿੱਚ 1,18,000 ਰੁਪਏ ਤੋਲਾ ਸੋਨੇ ਦੀ ਕੀਮਤ ਦੱਸੀ ਜਾ ਰਹੀ ਹੈ। ਉੱਥੇ ਹੀ ਚਾਂਦੀ ਦੇ ਵਿੱਚ ਵੀ 3000 ਦੀ ਗਿਰਾਵਟ ਜਿਹੜੀ ਕਿ ਨਜ਼ਰ ਆਈ ਹੈ।